ਆਪਾਂ ਪ੍ਰਵਾਸੀਆਂ ਦੀ ਜਾ ਕੇ ਰੇਹੜੀਆਂ ਰੇਹੜੀਆਂ ਦੇ ਉੱਤੇ ਮੇਲਾ ਲਾ ਕੇ ਖੜ੍ਹ ਜਾਂਦੇ ਹਾਂ। ਤੁਸੀਂ ਦੇਖ ਲਓ ਹੁਣ ਤੁਹਾਡੇ ਖੜ੍ਹੇ ਖੜ੍ਹੇ ਸਾਡੇ ਕੋਲ ਕਿੰਨੇ ਕੁ ਗਾਹਕ ਆਏ ਨੇ। ਅਸੀਂ ਆਹ ਦੇਖੋ ਤੁਹਾਨੂੰ ਦਿਖਾਉਂਦੇ ਹਾਂ, ਆਹ ਸਾਰਿਆਂ ਦੇ ਉੱਤੇ ਕਾਂਟੇ ਮਾਰੇ ਹੋਏ ਨੇ। ਇਹ ਇਸੇ ਲਈ ਮਾਰੇ ਆ, ਇਹ ਸਾਡੇ ਲਈ ਪੰਜ ਪੈਸੇ ਦੀ ਚੀਜ਼ ਨਹੀਂ ਹੈਗੀ। ਇਹ ਤੁਸੀਂ ਬੱਚਿਆਂ ਨੂੰ ਕੋਲਡ ਡਰਿੰਕਾਂ ਨਹੀਂ ਪਿਲਾ ਰਹੇ, ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਰਹੇ ਹੋ ਤੁਸੀਂ। ਜਿਵੇਂ ਚੂਹੇ ਮਾਰਨ ਨੂੰ ਆਪਾਂ ਦਵਾਈ ਦਿੰਦੇ ਹਾਂ ਨਾ, ਇਹ ਇਹ ਆਪਾਂ ਆਪਣੇ ਬੱਚਿਆਂ ਨੂੰ ਮਾਰ ਰਹੇ ਹਾਂ ਇਹ ਪਿਲਾ ਪਿਲਾ ਕੇ। ਆਹ ਗੁਲਾਬ ਪਾਉਂਦੇ ਹਾਂ ਰਗੜ ਕੇ ਵਿੱਚ ਇਹਦੇ ਆਪਾਂ, ਹਰੀ ਇਲਾਇਚੀ, ਔਲੇ ਪੈਂਦੇ ਆ, ਇਹ ਆਂਵਲਾ ਵਾ, ਕਾਲੀ ਮਿਰਚ ਪੈਂਦੀ ਆ, ਮਗਜ ਹੁੰਦੇ ਆ,
ਵਧੀਆ ਚੀਜ਼ ਹੈ ਜੀ, ਮੈਂ ਲਗਾਤਾਰ ਰੋਜ਼ ਪੀ ਕੇ ਜਾਂਦਾ ਇਹਨਾਂ ਤੋਂ। ਵਧੀਆ ਨੰਬਰ ਵਨ ਕੁਆਲਿਟੀ ਹੈ, ਨਾਲੇ ਦੇਸੀ ਚੀਜ਼ ਹੈ।
ਨਿੰਮ ਦਾ ਸਲੋਤਰ ਤੇ ਮਿੱਟੀ ਦਾ ਭਾਂਡਾ, ਫਿਰ ਹਾਂ ਸੰਪਰਕ ਹੁੰਦਾ, ਇਹ ਇੱਕ ਲੋਹੇ ਵਰਗੀ ਚੀਜ਼ ਤਿਆਰ ਹੁੰਦੀ ਆ। ਤੁਸੀਂ ਖੁਦ ਦੇਖ ਲਓ ਨਿਹੰਗ ਸਿੰਘ ਕਿੰਨਾ ਕੁ ਡਾਕਟਰਾਂ ਕੋਲੇ ਜਾਂਦੇ ਨੇ, ਕਿਉਂਕਿ ਮਹਾਰਾਜ ਨੇ ਸਾਨੂੰ ਨਾ ਦਾਤ ਹੀ ਐਸੀ ਦਿੱਤੀ ਆ। ਪੁਰਾਣੀਆਂ ਖੁਰਾਕਾਂ ਦੇ ਨਾਲ ਨਿਹੰਗ ਸਿੰਘ ਸ਼ੁਰੂ ਤੋਂ ਹੀ ਜੁੜੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਲਾਈਵ ਟੀਵੀ, ਮੈਂ ਹਾਂ ਅਮਨਦੀਪ ਸਿੰਘ। ਤੁਹਾਨੂੰ ਪਤਾ ਹੀ ਹੈ ਕਿ ਗਰਮੀ ਅੱਤ ਦੀ ਪੈ ਰਹੀ ਹੈ ਸੂਬੇ ਦੇ ਵਿੱਚ ਤੇ ਲੋਕ ਆਪਣੇ ਜਿਹੜੀ ਪਿਆਸ ਨੂੰ ਜਿੰਦਾ ਰੱਖਣ ਲਈ ਪਾਣੀ, ਸ਼ਰਦਾਈ ਜਾਂ ਹੋਰ ਵੀ ਤਰਲ ਪਦਾਰਥ ਲੈਂਦੇ ਨੇ। ਉਸੇ ਦੇ ਕੜੀ ਦੇ ਤਹਿਤ ਅਸੀਂ ਅੱਜ ਖੜ੍ਹੇ ਹਾਂ ਫਿਰੋਜ਼ਪੁਰ ਰੋਡ ਤੋਂ ਲੋਧੀ ਕੰਪ ਕਲੱਬ ਰੋਡ 'ਤੇ ਖੜ੍ਹੇ ਹਾਂ, ਜਿੱਥੇ ਕਿ ਦਿਖਾਉਣਾ ਚਾਹਾਂਗੇ ਕਿ ਸ਼ਰਦਾਈ ਦੀ ਜਿਹੜੀ ਹੈ ਇਹਨਾਂ ਨੇ ਦੁਕਾਨ ਲਗਾਈ ਹੋਈ ਹੈ। ਬੁੱਢਾ ਦਲ ਸ਼ੇਰੇ ਪੰਜਾਬ ਵੱਲੋਂ, ਰਣਜੀਤ ਸਿੰਘ ਖਾਲਸਾ ਜੀ ਵੱਲੋਂ ਤੇ ਉਹਨਾਂ ਦੀ ਧਰਮ ਪਤਨੀ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਵੀ ਇੱਥੇ ਖਾਣ ਪੀਣ ਦੀ ਜਿਹੜੀ ਚੀਜ਼ਾਂ ਲਗਾਈਆਂ ਗਈਆਂ ਨੇ। ਸਾਡੇ ਨਾਲ ਮੌਜੂਦ ਨੇ ਰਣਜੀਤ ਸਿੰਘ ਖਾਲਸਾ ਜੀ, ਗੱਲਬਾਤ ਕਰਾਂਗੇ। ਹਾਂਜੀ ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਹ
ਖਾਲਸਾ ਜੀ, ਕੀ ਕਹਿਣਾ ਚਾਹੋਗੇ, ਅੱਤ ਦੀ ਗਰਮੀ ਪੈ ਰਹੀ ਹੈ, ਤੁਸੀਂ ਸ਼ਰਦਾਈ ਲਗਾਈ ਹੋਈ ਹੈ, ਕਿੱਦਾਂ ਸੁੱਝਿਆ ਤੁਹਾਨੂੰ ਇਹ, ਕਿੱਦਾਂ ਤੁਸੀਂ ਆਪਣੇ ਦਿਲ 'ਚ ਲੈ ਕੇ ਆਂਦਾ ਕਿ ਅਸੀਂ ਸ਼ਰਦਾਈ ਲਗਾਈਏ?
ਇਹ ਨਾ ਸ਼ਰਦਾਈ ਦਾ ਕੰਮ ਅਸੀਂ ਸ਼ੁਰੂ ਕੀਤਾ ਸੀਗਾ ਤਿੰਨ ਸਾਲ ਪਹਿਲਾਂ ਤੋਂ ਆਪਣਾ ਚੱਲ ਰਿਹਾ ਵਾ। ਇਹ ਜਿਹੜੀ ਗਰਮੀ ਪੈ ਰਹੀ ਆ ਨਾ, ਇੱਕ ਤਾਂ ਇਹ ਗ ਆਪਣੇ ਲੀਵਰ ਨੂੰ ਠੰਡਾ ਰੱਖਦੀ ਆ, ਦਿਮਾਗ ਨੂੰ ਠੰਡਾ ਰੱਖਦੀ ਆ, ਸਰੀਰ ਦੀ ਜਿਹੜੀ ਬੈ ਬਾਦੀ ਆ ਉਹਨੂੰ ਕ ਖਤਮ ਹੀ ਕਰਦੀ ਆ। ਦੂਜਾ ਜਿਹੜਾ ਆਪਾਂ ਗਰਮੀ ਦੇ ਵਿੱਚ ਆਹ ਦੂਜੇ ਠੰਡੇ ਕੋਲਡ ਡਰਿੰਕਾਂ ਵਗੈਰਾ ਪੀਂਦੇ ਹਾਂ, ਇਹ ਪਿਆਸ ਜ਼ਰੂਰ ਬੁਝਾਉਂਦੇ ਆ, ਪਰ ਅੰਦਰੋਂ ਤੁਹਾਡੇ ਹੋਰ ਅੱਗ ਲਾਉਂਦੇ ਆ। ਇਹ ਇਹ ਜਿਹੜੀ ਚੀਜ਼ ਆ, ਇਹ ਜਦੋਂ ਤੁਸੀਂ ਪੀਂਦੇ ਹੋ ਨਾ, ਇੱਕ ਘੁੱਟ ਨਾਲ ਹੀ ਤੁਹਾਨੂੰ ਸ਼ਾਂਤੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ ਸਰੀਰ ਨੂੰ। ਫਿਰ ਸਭ ਤੋਂ ਵੱਡੀ ਇਹਦੇ ਵਿੱਚ ਜਿਹੜੀ ਤਾਕਤ ਆ, ਪਾਵਰ ਆ, ਇਹ ਬੰਦੇ ਦੇ ਅੰਦਰ ਜ ਐਨਰਜੀ ਤੁਰੰਤ ਪਾਉਂਦੀ ਆ। ਅਸੀਂ ਆਹ ਦੇਖੋ ਤੁਹਾਨੂੰ ਦਿਖਾਉਂਦੇ ਹਾਂ, ਆਹ ਸਾਰਿਆਂ ਦੇ ਉੱਤੇ ਕਾਂਟੇ ਮਾਰੇ ਹੋਏ ਨੇ। ਇਹ ਇਸੇ ਲਈ ਮਾਰੇ ਆ, ਇਹ ਸਾਡੇ ਲਈ ਪੰਜ ਪੈਸੇ ਦੀ ਚੀਜ਼ ਨਹੀਂ ਹੈਗੀ।
ਕਿਉਂਕਿ ਇਹ ਕੋਲਡ ਡਰਿੰਕਸ ਨੇ ਹੈ ਨਾ, ਜੋ ਆਮ ਬੱਚੇ ਵੀ ਇਹਨੂੰ ਪੀਂਦੇ ਨੇ, ਬੱਚ ਬਜ਼ੁਰਗ ਵੀ ਪੀਂਦੇ ਨੇ, ਵੱਡੇ ਵੀ ਪੀਂਦੇ ਨੇ। ਕਿੰਨਾ ਕੁ ਨੁਕਸਾਨ ਕਰਦੀਆਂ ਜੀ ਇਹ ਕੋਲਡ ਡਰਿੰਕਸ?
ਇਹਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ, ਨਿਰੀ ਜ਼ਹਿਰ ਆ ਇਹ। ਤੁਸੀਂ ਬੱਚਿਆਂ ਨੂੰ ਕੋਲਡ ਡਰਿੰਕਾਂ ਨਹੀਂ ਪਿਲਾ ਰਹੇ, ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਰਹੇ ਹੋ ਤੁਸੀਂ। ਜਿਵੇਂ ਚੂਹੇ ਮਾਰਨ ਨੂੰ ਆਪਾਂ ਦਵਾਈ ਦਿੰਦੇ ਹਾਂ ਨਾ, ਇਹ ਇਹ ਆਪਾਂ ਆਪਣੇ ਬੱਚਿਆਂ ਨੂੰ ਮਾਰ ਰਹੇ ਹਾਂ ਇਹ ਪਿਲਾ ਪਿਲਾ ਕੇ। ਮੈਂ ਕਈਆਂ ਦੇ ਹੋਸਪਿਟਲਾਂ 'ਚ ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਪਿਲਾਈ ਜਾਂਦੇ ਆ, ਹੱਥਾਂ 'ਚ ਕਈਆਂ ਦੇ ਗਲਾਸ ਹੁੰਦੇ ਆ, ਕਈਆਂ ਦੇ ਛੋਟੀਆਂ ਛੋਟੀਆਂ ਬੋਤਲਾਂ ਜਿਹੀਆਂ, ਸਟਿੰਗ ਚੱਲ ਪਈ ਆ, ਰੈੱਡ ਬੁੱਲ ਹੋ ਗਈ, ਹਿੱਲ ਹੁੱਲ, ਇਹ ਸਾਰਾ ਨਿਰਾ ਜ਼ਹਿਰ ਆ। ਇਹ ਇਹਦਾ ਬੰਦ ਕਰ ਦੇਣਾ ਚਾਹੀਦਾ, ਨੈਚੁਰਲ ਖੁਰਾਕ ਦੇ ਨਾਲ ਜੁੜਨਾ ਚਾਹੀਦਾ ਆਪਾਂ ਨੂੰ। ਆ ਤੁਸੀਂ ਤੁਹਾਨੂੰ ਮੈਂ ਦਿਖਾਉਂਦਾ, ਦੇਖੋ ਕੀ ਕੀ ਚੀਜ਼ਾਂ ਪੈਂਦੀਆਂ ਇਹਦੇ ਵਿੱਚ।
ਹਾਂਜੀ ਹਾਂਜੀ, ਦਿਖਾਓ।
ਆਹ ਦੇਖੋ ਖਸਖਸ ਆ, ਖਸਖਸ ਦੇ ਵਿੱਚ ਕਿੰਨੇ ਗੁਣ ਨੇ। ਆਹ ਗੁਲਾਬ ਪਾਉਂਦੇ ਹਾਂ ਰਗੜ ਕੇ ਵਿੱਚ ਇਹਦੇ ਆਪਾਂ, ਹਰੀ ਇਲਾਇਚੀ, ਔਲੇ ਪੈਂਦੇ ਆ, ਇਹ ਆਂਵਲਾ ਵਾ, ਕਾਲੀ ਮਿਰਚ ਪੈਂਦੀ ਆ, ਮਗਜ਼ ਹੁੰਦੇ ਆ, ਸੌਂਫ ਹੈਗੀ ਆ, ਕਾਜੂ, ਫਿਰ ਬਦਾਮ, ਇਹ ਤੋਂ ਇਲਾਵਾ ਕੇਸਰ, ਦੁੱਧ ਅਤੇ ਆਪਣਾ ਕਤੀਰਾ ਗੂੰਦ। ਫਿਰ ਇਹ 'ਚ ਖੰਡ ਨਹੀਂ ਵਰਤਦੇ ਆਪਾਂ, ਸ਼ੱਕਰ ਜਾਂ ਮਿਸ਼ਰੀ ਵਰਤਦੇ ਹਾਂ।
ਤੇ ਖਾਲਸਾ ਜੀ, ਕਿੰਨਾ ਕੁ ਸਮਾਂ ਲੱਗਦਾ, ਕਿੰਨੀ ਕੁ ਮਿਹਨਤ ਲੱਗਦੀ ਹੈ ਇਹਦੇ ਵਿੱਚ?
ਇਹਦੇ ਵਿੱਚ ਘੰਟਾ ਕੁ ਲੱਗ ਜਾਂਦਾ ਵਾ ਤਿਆਰ ਕਰਨ ਨੂੰ। ਪਹਿਲਾਂ ਥੋੜ੍ਹਾ ਦੇਰ ਇਹਨੂੰ ਭਿਉਂ ਕੇ ਰੱਖਣਾ ਪੈਂਦਾ। ਜਦੋਂ ਭਿਉਂਦੇ ਹਾਂ ਆਪਾਂ, ਭਿਉਣ ਤੋਂ ਬਾਅਦ ਇਹਦੀ ਤਸੀਰ ਬਦਲ ਜਾਂਦੀ ਆ। ਭਿਉਣ ਤੋਂ ਬਾਅਦ ਉਹਦੇ ਬਾਅਦ 'ਚ ਇਹਦੀ ਰਗੜਾਈ ਸ਼ੁਰੂ ਕਰਦੇ ਹਾਂ ਆਪਾਂ, ਘੰਟੇ ਕੁ ਦੇ ਵਿੱਚ ਆਪਾਂ ਤਿਆਰ ਹੋ ਜਾਂਦੀ ਹੈ।
ਤੇ ਖਾਲਸਾ ਜੀ, ਇੱਕ ਚੀਜ਼ ਆਪਾਂ ਦੇਖੀ ਹੈ ਕਿ ਇੱਕ ਪਾਸੇ ਆਪਣੇ ਪੰਜਾਬੀ ਵੀਰ ਆਪਣੇ ਜੋ ਕੰਮ ਕਰ ਰਹੇ ਨੇ, ਇੱਕ ਪਾਸੇ ਪ੍ਰਵਾਸੀ ਕੰਮ ਕਰ ਰਹੇ ਨੇ। ਲੱਗਦਾ ਜੀ ਇੱਕ ਪਿੱਛੇ ਗਿਆਸਪੁਰਾ ਵਿੱਚ ਕੱਲ੍ਹ ਪਰਸੋਂ ਆਪਾਂ ਖਬਰ ਦੇਖ ਰਹੇ ਹਾਂ ਕਿ ਛਿਪਕਲੀ ਨਿਕਲੀ ਆ ਆਈਸਕ੍ਰੀਮ ਦੇ ਵਿੱਚ।
ਜੀ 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 ਹਾਂਜੀ ਹਾਂਜੀ
ਲੱਗਦਾ ਜੀ ਕਿ ਉਹਨਾਂ ਨੂੰ ਪੰਜਾਬੀਆਂ ਵਾਲੇ ਸਾਫ਼ ਸੁਥਰਾ ਖਾਣਾ ਖਾਣਾ ਚਾਹੀਦਾ, ਸਾਫ਼ ਸੁਥਰੀ ਚੀਜ਼ਾਂ ਲੈਣੀ ਚਾਹੀਦੀ,
ਬਿਲਕੁਲ ਬਿਲਕੁਲ। ਪ੍ਰਵਾਸੀ ਇੱਕ ਤਾਂ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ, ਫਿਰ ਉਹਨਾਂ ਦੇ ਜੋ ਜਿੱਦਾਂ ਦਿਲ 'ਚ ਆਇਆ ਤੁਹਾਨੂੰ ਉੱਦਾਂ ਦਾ ਹੀ ਉਹਨਾਂ ਨੇ ਪਰੋਸ ਦੇਣਾ ਵਾ। ਅਤੇ ਜੈਸਾ ਖਾਈਏ ਆਪਾਂ ਅੰਨ ਅਤੇ ਵੈਸਾ ਹੀ ਹੋਣਾ ਆਪਣਾ ਮਨ। ਜੇ ਤੁਸੀਂ ਆਪਣੇ ਭਰਾਵਾਂ ਕੋਲੋਂ, ਪੰਜਾਬੀ ਵੀਰਾਂ ਕੋਲੋਂ ਜਾ ਕੇ ਛਕੋਗੇ, ਸਭ ਤੋਂ ਪਹਿਲਾਂ ਤਾਂ ਉਹ ਆਪਣੇ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਆਪਣਾ ਖਾਣਾ ਬਣਾਉਂਦੇ ਹਾਂ, ਉੱਦਾਂ ਹੀ ਖਾਣਾ ਤਿਆਰ ਕਰਦੇ ਆ। ਅਸੀਂ ਵੀ ਹੁਣ ਮੇਰੀ ਵਾਈਫ ਤਿਆਰ ਕਰਦੀ ਆ ਖਾਣਾ, ਜਿੱਦਾਂ ਅਸੀਂ ਆਪਣੇ ਘਰੇ ਆਮ ਵਧੀਆ ਜਾ ਕੇ ਛਾਂਟ ਕੇ ਸਮਾਨ ਲਿਆਉਣਾ, ਉਹ ਛਾਂਟ ਕੇ ਸਮਾਨ ਲਿਆ ਕੇ ਜੇ ਉਹ ਗੜਿਆ ਸੜਿਆ ਉਹਨੂੰ ਕੱਢ ਕੇ ਆਪਾਂ ਬਾਹਰ ਸਿੱਟ ਦੇਣਾ। ਇਹ ਦੂਜੇ ਬੰਦੇ ਨਹੀਂ ਕਰਦੇ ਹੈਗੇ। ਉਹਨਾਂ ਨੇ ਕੀ ਕਰਨਾ, ਉਹ ਸਾਰਾ ਵਿੱਚੇ ਹੀ ਸਿੱਟ ਦੇਣਾ ਵਾ। ਅਸੀਂ ਮੰਡੀ ਜਾਂਦੇ ਹਾਂ, ਮੰਡੀਓਂ ਜਿਹੜੇ ਸੰਢੀਆਂ ਵਾਲੇ ਟਮਾਟਰ ਹੁੰਦੇ ਆ ਨਾ, ਉਹ ਲਿਆ ਕੇ ਪਾਉਂਦੇ ਨੇ ਬੰਦੇ। ਇਹ
ਯਾਨੀ ਗਲਿਆ ਸੜਿਆ ਸਮਾਨ ਖਵਾਉਂਦੇ ਜੀ।
ਗਲਿਆ ਸੜਿਆ ਜਦੋਂ ਮੰਡੀ ਖਤਮ ਹੁੰਦੀ ਹੈ ਨਾ ਦੁਪਹਿਰੋਂ ਬਾਅਦ, ਉੱਥੇ ਫਿਰ ਇਹ ਜਾ ਕੇ ਜਿਹੜਾ ਬਚਿਆ ਸਮਾਨ ਹੁੰਦਾ ਉਹ ਲੈ ਕੇ ਆਉਂਦੇ ਆ, ਉਹ ਤੁਹਾਨੂੰ ਪਰੋਸਦੇ ਆ।
ਬਿਲਕੁਲ ਜੀ, ਇਹ ਖਾਲਸਾ ਜੀ ਨੇ ਦੱਸਿਆ ਵਾ ਕਿ ਜੋ ਪ੍ਰਵਾਸੀ ਨੇ ਮੰਡੀਆਂ 'ਚ ਜਾਂਦੇ, ਜੋ ਗਲਿਆ ਸੜਿਆ ਸਮਾਨ ਆ ਉਹਨੂੰ ਬਣਾ ਕੇ ਪਰੋਸ ਕੇ ਸਾਨੂੰ ਖਵਾਉਂਦੇ ਨੇ। ਤੇ ਕੀ ਅਪੀਲ ਦਊਗੇ ਜੀ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਵਾਂਗੇ ਵੀ ਤੁਸੀਂ ਐਂ ਨਾ ਦੇਖੋ ਵੀ ਸਸਤਾ ਵਾ ਜਾਂ ਕੀ ਆ, ਤੁਸੀਂ ਕੁਆਲਿਟੀ ਦੇਖੋ।
ਅੱਜ ਦਾ ਜਿਹੜਾ ਸਮਾਂ ਵਾ ਨਾ, ਜੇ ਤੁਸੀਂ ਚੀਜ਼ ਚ ਚੱਜ ਦੀ ਚੀਜ਼ ਖਾਓਗੇ ਤਾਂ ਬਿਮਾਰੀਆਂ ਤੋਂ ਬਚੋਗੇ। ਬਿਮਾਰੀਆਂ ਆਪਾਂ ਨੂੰ ਤਾਂ ਹੀ ਲੱਗਦੀਆਂ ਨੇ ਜੇ ਆਪਾਂ ਗੰਦ ਖਾਂਦੇ ਹਾਂ। ਅਤੇ ਜੇ ਹੁਣ ਤੁਸੀਂ ਆਪਣੇ ਘਰ, ਸਭ ਤੋਂ ਬੈਸਟ ਤਾਂ ਹੈਗਾ ਆਪਣੇ ਘਰ ਦਾ ਖਾਣਾ ਖਾਓ। ਹਾਂ, ਜੇ ਆਪਾਂ ਬਾਹਰ ਖਾਣਾ ਖਾਂਦੇ ਹਾਂ ਅਤੇ ਦੇਖੋ ਜਾ ਕੇ ਵੀ ਕਿਹੋ ਜਿਹੇ ਬੰਦੇ ਆ, ਕਿੱਦਾਂ ਬਣਾ ਰਹੇ ਆ। ਘ ਘੱਟੋ ਘੱਟ ਮਾੜਾ ਮੋਟਾ ਤੁਸੀਂ ਦੇਖ ਤਾਂ ਲਓ। ਤੁਸੀਂ ਅੰਨ੍ਹਿਆਂ ਵਾਂਗੂ ਜਾਂਦੇ ਹੋ, ਭਾਂਡੇ ਵੀ ਨਹੀਂ ਧੋਂਦੇ, ਉੱਦਾਂ ਹੀ ਇੱਕੋ ਹੀ ਪਤੀਲਾ ਰੱਖਿਆ ਹੁੰਦਾ, ਉਹਦੇ ਵਿੱਚ ਹੀ ਪਲੇਟਾਂ ਕੱਢ ਕੱਢ ਤੁਹਾਨੂੰ ਦੇਈ ਜਾਂਦੇ ਨੇ।
ਖਾਲਸਾ ਜੀ, ਇੱਕ ਰੋਕਣਾ ਚਾਹੂੰਗਾ, ਇੱਕ ਨਾ ਲੋਕਾਂ ਦੇ ਵਿੱਚ ਥੋੜ੍ਹਾ ਜਿਹਾ ਡਰ ਹੁੰਦਾ ਕਿ ਇਹਦੇ ਵਿੱਚ ਕੁਝ ਮਿਲਾਵਟ ਨਾ, ਕੋਈ ਭੰਗ ਭੁੰਗ ਨਾ ਪਾਈ ਹੋਵੇ, ਇੱਦਾਂ ਦਾ ਕੁਛ ਹੁੰਦਾ ਨਹੀਂ ਜੀ?
ਨਹੀਂ ਨਹੀਂ, ਇਹ ਸੌ ਪਰਸੈਂਟ ਨੈਚੁਰਲ ਆ, ਇਹਦੇ ਵਿੱਚ ਕੋਈ ਭੰਗ ਨਹੀਂ ਪੈਂਦੀ ਹੈਗੀ। ਇਹਦਾ ਜਿਹੜਾ ਮਰਜ਼ੀ ਆਪਣਾ ਇੱਥੋਂ ਲਿਜਾ ਕੇ ਲੈਬ ਦੇ ਵਿੱਚ ਟੈਸਟ ਕਰਾ ਸਕਦਾ ਵਾ। ਬਕਾਇਦਾ ਸਾਡੇ ਜਿਹੜੇ ਸਵੇਰੇ ਬੱਚੇ ਜਦੋਂ ਸਕੂਲ ਲਈ ਜ ਤਿਆਰ ਹੁੰਦੇ ਆ ਨਾ, ਪਹਿਲਾਂ ਉਹਨਾਂ ਨੂੰ ਅਸੀਂ ਸ਼ਰਦਾਈਆਂ ਤਿਆਰ ਕਰਕੇ ਛਕਾਈ ਦੀਆਂ ਵਾ। ਸ਼ਰ ਬਈ ਤੁਸੀਂ ਨਾ ਗੰਦ ਮੰਦ ਨਹੀਂ ਖਾਣਾ, ਇਹ ਛਕੋ, ਤੁਹਾਨੂੰ ਐਨਰਜੀ ਮਿਲੂਗੀ। ਸਭ ਤੋਂ ਵਧੀਆ ਇਹਦਾ ਫਾਇਦਾ ਦੇਖੋ ਅੱਖਾਂ ਦੀ ਰੋਸ਼ਨੀ।
ਇੱਕ ਇੱਕ ਨੂੰ ਮੈਂ ਟੋਕਣਾ ਚਾਹੂੰਗਾ।
ਜੀ ਜੀ ਜੀ।
ਹਾਂਜੀ, ਸਾਡੇ ਨਾਲ ਮੌਜੂਦ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ਰਦਾਈ ਪੀ ਰਹੇ ਹੋ, ਹੋਰ ਵੀ ਕੋਲਡ ਡਰਿੰਕਸ ਨੇ ਜਿਵੇਂ ਕੋਕਾ ਕੋਲਾ ਹੋ ਗਈ।
ਬਹੁਤ ਵਧੀਆ ਚੀਜ਼ ਹੈ ਜੀ, ਮੈਂ ਲਗਾਤਾਰ ਰੋਜ਼ ਪੀ ਕੇ ਜਾਂਦਾ ਇਹਨਾਂ ਤੋਂ। ਵਧੀਆ ਨੰਬਰ ਵਨ ਕੁਆਲਿਟੀ ਹੈ, ਨਾਲੇ ਦੇਸੀ ਚੀਜ਼ ਹੈ ਇਹ। ਬਹੁਤ ਵਧੀਆ, ਸਰੀਰ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ।
ਲੱਗਦਾ ਜੀ ਪੂਰੀ ਸਾਫ਼ ਸੁਥਰੀ ਚੀਜ਼ ਮਿਲਦੀ ਹੈ, ਸਭ ਕੁਝ ਵਧੀਆ।
ਇਹਨਾਂ ਨੇ ਸਾਰਾ ਕੁਝ ਦੇਸੀ ਸਮਾਨ, ਵਧੀਆ ਦੇਸੀ ਸ਼ੱਕਰ ਰੱਖੀ ਹੋਈ, ਵਾਈਟ ਸ਼ੂਗਰ ਨਹੀਂ ਰੱਖੀ ਹੋਈ। ਨਾਲੇ ਇਹਨਾਂ ਨੇ ਸਮਾਨ ਸਾਰਾ ਇਹਨਾਂ ਪਿਓਰ ਸਮਾਨ ਆ। ਮੈਂ ਪਹਿਲੇ ਹੋਰਾਂ ਥਾਂ ਤੋਂ ਵੀ ਪੀਂਦਾ ਸੀ, ਪਰ ਲਗਾਤਾਰ ਜਦ ਤੋਂ ਮੈਂ ਇਹਨਾਂ ਨਾਲ ਪੀਣੀ ਸ਼ੁਰੂ ਕੀਤੀ, ਫਿਰ ਇੱਧਰੋਂ ਹੀ ਰੈਗੂਲਰ ਰੋ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਲੋਕ ਨੇ ਜਿਹੜੇ ਕੋਲਡ ਡਰਿੰਕਸ ਪੀਂਦੇ ਨੇ, ਜਿਹੜੇ ਹੋਰ ਵੀ ਜਿਹੜੇ ਹਾਨੀਕਾਰਕ ਚੀਜ਼ਾਂ ਪੀਂਦੇ ਨੇ?
ਉਹ ਚੀਜ਼ਾਂ ਤੋਂ ਅਵੋਇਡ ਕਰਨ, ਇਹ ਚੀਜ਼ ਪੀਣ, ਦੇਸੀ ਚੀਜ਼ ਹੈ, ਨਾਲੇ ਸਰੀਰ ਵਾਸਤੇ ਵਧੀਆ ਵਾ। ਹਾਂਜੀ।
ਹਾਂਜੀ, ਤੇ ਖਾਲਸਾ ਜੀ ਕੋਲ ਫਿਰ ਮੁੜਾਂਗੇ। ਹਾਂਜੀ ਖਾਲਸਾ ਜੀ, ਆਏ ਨੇ ਗਾਹਕ ਆਏ ਨੇ, ਉਹਨਾਂ ਨੇ ਬੜੀ ਤਾਰੀਫ ਕੀਤੀ ਹੈ ਤੁਹਾਡੇ ਜਿਹੜਾ ਸਮਾਨ, ਕਹਿੰਦੇ ਬੜੇ ਬੜੇ ਵਧੀਆ ਦੇਸੀ ਤਰੀਕੇ ਨਾਲ ਤੁਸੀਂ ਤਿਆਰ ਕਰਦੇ ਚੀਜ਼ਾਂ।
ਜੀ ਜੀ, ਬਿਲਕੁਲ ਬਿਲਕੁਲ, ਅਸੀਂ ਗਾਹਕ ਦੇ ਸਾਹਮਣੇ ਹੀ ਤਿਆਰ ਕਰਦੇ ਹੁੰਦੇ ਹਾਂ। ਜਿਵੇਂ ਹੁਣ ਤੁਸੀਂ ਆਏ ਹੋ ਸਾਡੇ ਕੋਲ, ਅਸੀਂ ਡਰੰਮੀ ਤਿਆਰ ਕਰਨੀ ਆ, ਡਰੰਮੀ ਲੱਗ ਗਈ, ਉਹਦੇ ਬਾਅਦ 'ਚੋਂ ਅਸੀਂ ਫਿਰ ਨਾਲ ਹੀ ਤਿਆਰ ਕਰ ਲੈਣਾ ਵਾ। ਥੋੜ੍ਹੀ ਦੇਰ ਪਹਿਲਾਂ ਭਿਉਂ ਕੇ ਰੱਖ ਦੇਣਾ ਵਾ, ਉਹਦੇ ਬਾਅਦ 'ਚ ਜਦੋਂ ਥੋੜ੍ਹਾ ਜਿਹਾ ਰਹਿ ਗਿਆ ਅਸੀਂ ਰਗੜਾਈ ਸ਼ੁਰੂ ਕਰ ਦੇਣੀ ਆ, ਘੰਟੇ 'ਚ ਤਿਆਰ ਹੋ ਜਾਂਦਾ ਵਾ।
ਇੱਕ ਗੱਲ ਆਪਣੀ ਵਿੱਚ ਰਹਿ ਗਈ ਸੀ ਤੁਹਾਡੀ, ਕੋਈ ਅੱਖਾਂ ਦੀ ਰੋਸ਼ਨੀ ਤੋਂ ਬਹੁਤ ਵਧੀਆ ਤੁਸੀਂ ਕਹਿ ਰਹੇ ਸੀ ਗੱਲ।
ਹਾਂ, ਇਹ ਇਹ ਜਿਹੜੀਆਂ ਖੁਰਾਕਾਂ ਨੇ ਨਾ, ਇੱਕ ਤਾਂ ਆਪਣੇ ਤਾਕਤ ਵਧਾਉਂਦੀਆਂ, ਜਿਹੜਾ ਅੰਦਰ ਦਾ ਆਪਣਾ ਮਿਹਦਾ ਵਾ, ਜਿਹੜਾ ਜਿਗਰ ਆ, ਇਹਨੂੰ ਤਾਕਤ ਦਿੰਦੀ ਆ, ਖੂਨ ਆਪਣਾ ਸਾਫ਼ ਹੁੰਦਾ, ਜਿੰਨੀ ਬੈ ਵੱਧਦੀ ਆ। ਅੱਜ ਕੱਲ੍ਹ ਸਭ ਤੋਂ ਵੱਧ ਤਾਂ ਸ਼ੂਗਰ ਦੀ ਬਿਮਾਰੀ, ਸ਼ੂਗਰ ਅਤੇ ਕੈਂਸਰ, ਇਹ ਸਭ ਤੋਂ ਵੱਡੀ ਬਿਮਾਰੀ ਚੱਲੀ ਆ। ਬਿਮਾਰੀ ਚੱਲੀ ਆ ਇਹ ਆਪਣੇ ਖਾਣ ਪੀਣ ਤੋਂ ਹੀ। ਜੇ ਆਪਾਂ ਆਪਣੇ ਖਾਣ ਪੀਣ ਦਾ ਧਿਆਨ ਰੱਖੀਏ, ਹੁਣ ਇਹ ਜਿਹੜੀਆਂ ਖੁਰਾਕਾਂ ਨੇ, ਇਹਨਾਂ ਦੇ ਕੱਲੀ ਕੱਲੀ ਦੇ ਵਿੱਚ ਵੀਹ ਵੀਹ ਪੰਜਾਹ ਪੰਜਾਹ ਗੁਣ ਨੇ। ਹਰ ਇੱਕ ਚੀਜ਼ ਦਾ ਤੁਸੀਂ ਯੂਟਿਊਬ 'ਤੇ ਸਰਚ ਮਾਰ ਕੇ ਗੁਣ ਕੱਢ ਸਕਦੇ ਹੋ। ਜਦੋਂ ਇਹ ਪੰਦਰਾਂ ਸੋਲਾਂ ਚੀਜ਼ ਰਗੜ ਕੇ ਤਿਆਰ ਹੁੰਦੀਆਂ ਨਾ, ਇੱਕ ਬਹੁਤ ਹੈਵੀ ਡਰਿੰਕ ਬਣਦੀ ਆ। ਅਤੇ ਆਪਣੇ ਸਰੀਰ ਨੂੰ ਜੇ ਆਪਾਂ ਦੇਸੀ ਚੀਜ਼ ਦੇ ਨਾਲ ਜੁੜ ਗਏ ਨਾ ਇੱਕ ਵਾਰ, ਜਦੋਂ ਪੰਜ ਸੱਤ ਦਸ ਦਿਨ ਲਗਾਤਾਰ ਆਪਾਂ ਇਸ ਖੁਰਾਕ ਨੂੰ ਛਕਿਆ, ਅਤੇ ਤੁਹਾਡੇ ਸਰੀਰ ਨੇ ਆਪੇ ਦੱਸਣ ਲੱਗ ਜਾਣਾ ਕਿ ਵਾਕਈ ਯਾਰ ਤੁਸੀਂ ਤੰਦਰੁਸਤ ਹੋ ਰਹੇ ਹੋ, ਤੁਹਾਨੂੰ ਹੁਣ ਡਾਕਟਰਾਂ ਕੋਲ ਜਾਣ ਦੀ ਨਹੀਂ ਲੋੜ ਹੈਗੀ। ਤੁਸੀਂ ਖੁਦ ਦੇਖ ਲਓ ਨਿਹੰਗ ਸਿੰਘ ਕਿੰਨਾ ਕੁ ਡਾਕਟਰਾਂ ਕੋਲ ਜਾਂਦੇ ਨੇ, ਕਿਉਂਕਿ ਮਹਾਰਾਜ ਨੇ ਸਾਨੂੰ ਨਾ ਦਾਤ ਹੀ ਐਸੀ ਦਿੱਤੀ ਆ। ਪੁਰਾਣੀਆਂ ਖੁਰਾਕਾਂ ਦੇ ਨਾਲ ਨਿਹੰਗ ਸਿੰਘ ਸ਼ੁਰੂ ਤੋਂ ਹੀ ਜੁੜੇ ਹੋਏ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਰਣਜੀਤ ਸਿੰਘ ਜੀ ਖਾਲਸਾ ਦੱਸਿਆ ਇਹਨਾਂ ਨੇ ਖਸਖਸ ਦੇ ਜਿਹੜੇ ਇਹਦੇ ਫਾਇਦੇ ਹੈ ਨੇ, ਦੱਸਿਆ ਕਿ ਜਿਹੜੇ ਇਹ ਚੀਜ਼ ਦਾ ਸੇਵਨ ਕਰਦੇ ਆ ਉਹਨਾਂ ਨੂੰ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਤੇ ਨਾਲੇ ਇਹਨਾਂ ਦੇ ਖਾਲਸਾ ਜੀ ਦੇ ਧਰਮ ਪਤਨੀ ਵੀ ਉਹਨਾਂ ਨਾਲ ਆਪਣਾ ਸਾਥ ਨਿਭਾ ਰਹੇ ਨੇ, ਆਪਣੀ ਮਿਹਨਤ ਕਰ ਰਹੇ ਨੇ, ਵਧੀਆ ਇੱਥੇ ਖਾਣਾ ਦੇ ਰਹੇ ਨੇ। ਗੱਲਬਾਤ ਕਰਾਵਾਂਗੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ।
ਹਾਂਜੀ ਮਨਦੀਪ ਕੌਰ ਜੀ, ਤੁਹਾਡੇ ਪਤੀ ਵੀ ਇੱਥੇ ਖਸਖਸ ਲਗਾ ਰਹੇ ਨੇ, ਲੋਕਾਂ ਨੂੰ ਵਧੀਆ ਜਾਗਰੂਕ ਕਰ ਰਹੇ ਨੇ ਕਿ ਗਰਮੀ ਦੇ ਗਰਮੀ ਦੇ ਸੀਜ਼ਨ ਦੇ ਵਿੱਚ ਤੁਸੀਂ ਖਸਖਸ ਆਪ ਪੀਓ, ਸ਼ਰਦਾਈ ਪੀਓ, ਤੇ ਤੁਸੀਂ ਵੀ ਇੱਥੇ ਆਪਣੀ ਮਿਹਨਤ ਕਰ ਰਹੇ ਹੋ। ਕਿੱਦਾਂ ਦਾ ਤੁਸੀਂ ਇੱਥੇ ਕੰਮ ਕਰ ਰਹੇ ਹੋ, ਕੀ ਕੀ ਇੱਥੇ ਲਗਾਇਆ ਹੋਇਆ ਸੀ
ਇੱਥੇ ਅਸੀਂ ਕੜੀ ਚਾਵਲ ਲਗਾਏ ਨੇ ਅਤੇ ਰਾਜਮਾਂਹ ਚਾਵਲ ਅਤੇ ਰੋਟੀ ਪਰਾਂਠੇ ਬਣਾਉਂਦੇ ਹਾਂ ਆਲੂ ਵਾਲੇ।
ਤੇ ਸਫਾਈ ਦਾ ਕਿੱਦਾਂ ਕੋ ਧਿਆਨ ਰੱਖਦੇ ਤੁਸੀਂ?
ਬਹੁਤ ਜ਼ਿਆਦਾ, ਜਿੱਦਾਂ ਅਸੀਂ ਆਪਣੇ ਘਰੇ ਰੱਖੀਦਾ ਉੱਦਾਂ ਹੀ ਅਸੀਂ ਇੱਥੇ ਰੱਖੀਦਾ ਜੀ।
ਤੇ ਕਿਤੇ ਨਾ ਕਿਤੇ ਪ੍ਰਵਾਸੀ ਵੀ ਇਹ ਇਹ ਕੰਮ 'ਚ ਜੁੜੇ ਹੋਏ ਨੇ, ਤੁਹਾਨੂੰ ਵੀ ਤੁਸੀਂ ਵੀ ਖਬਰਾਂ ਦੇਖਦੇ ਹੋਵੋਗੇ ਕਿ ਉਹ ਕਿਤੇ ਨਾ ਕਿਤੇ ਛਿਪਕਲੀ ਨਿਕਲ ਆਈ, ਕੋਈ ਵਾਲ ਨਿਕਲ ਆਇਆ, ਕੋਈ ਕੋਕਰੇਚ ਨਿਕਲ ਆਇਆ। ਕੀ ਕਹਿਣਾ ਚਾਹੋਗੇ ਤੁਸੀਂ?
ਇਹ ਗਲਤ ਗੱਲ ਹੈ, ਸਫਾਈ ਨਾਲ ਬਣਾਉਣੇ ਚਾਹੀਦੇ ਆ। ਕੋਈ ਵੀ ਖਾਣਾ ਬਣਾਓ, ਸਫਾਈ ਨਾਲ ਬਣਾਓ।
ਇਹ ਤੁਹਾਡਾ ਕਿਹੜੀ ਜਗ੍ਹਾ 'ਤੇ ਲੱਗਿਆ ਜੀ, ਕਿੱਥੇ ਤੁਸੀਂ ਆਪਣੀ ਇਹ ਲਗਾਈ ਹੋਈ ਦੁਕਾਨ ਜੀ?
ਲੋਧੀ ਕਲੱਬ ਰੋਡ ਪੈਂਦਾ, ਲੋਧੀ ਲੋਧੀ ਕਲੱਬ ਰੋਡ ਆ, ਗ੍ਰੈਂਡ ਵਾਕ ਮਾਲ ਦੇ ਬੈਕ ਸਾਈਡ 'ਤੇ। ਸਾਡੇ ਸਾਹਮਣੇ ਸਕੂਲ ਆ, ਸੈਕਰਡ ਹਾਰਟ ਸਕੂਲ ਆ, ਇਹਦੇ ਬਿਲਕੁਲ ਸਾਹਮਣੇ ਆਪਣੀ ਸ਼ੋਪ ਆ। ਤਿੰਨ ਸਾਲ ਤੋਂ ਆਪਾਂ ਲਾਉਂਦੇ ਹਾਂ ਇਹ। ਗਰਮੀਆਂ ਦੇ ਵਿੱਚ ਆਪਾਂ ਸ਼ਰਦਾਈ ਦਾ ਕੰਮ ਸ਼ੁਰੂ ਕਰਦੇ ਹੁੰਦੇ ਹਾਂ, ਸਿਆਲਾਂ ਦੇ ਵਿੱਚ ਆਪਣਾ ਰੋਟੀ ਦਾ ਚੱਲਦਾ ਵਾ ਇੱਥੇ। ਹੁਣ ਆਪਾਂ ਦੋਨੇ ਨਾਲ ਸ਼ੁਰੂ ਕਰਤਾ।
ਬਿਲਕੁਲ ਜੀ, ਰਣਜੀਤ ਸਿੰਘ ਖਾਲਸਾ ਜੀ ਗੱਲਬਾਤ ਕੀਤੀ ਬੁੱਢਾ ਦਲ ਬੁੱਢਾ ਦਲ ਸ਼ੇਰੇ ਪੰਜਾਬ ਵੱਲੋਂ ਇਹ ਸ਼ਰਦਾਈ ਦਾ ਇਹ ਕੰਮ ਕਰ ਰਹੇ ਨੇ, ਤਿੰਨ ਸਾਲ ਤੋਂ ਕਰ ਰਹੇ ਨੇ ਕੰਮ। ਇਹਨਾਂ ਦੇ ਨਾਲ ਇਹਨਾਂ ਦੀ ਧਰਮ ਪਤਨੀ ਵੀ ਮਿਹਨਤ ਕਰ ਰਹੇ ਨੇ। ਗੱਲਬਾਤ ਕੀਤੀ, ਦੱਸਿਆ ਇਹਨਾਂ ਨੇ ਸ਼ਰਦਾਈ ਦੇ ਫਾਇਦੇ ਦੱਸੇ ਨੇ ਕਿ ਸ਼ਰਦਾਈ ਕੋਲਡ ਡਰਿੰਕ ਨਾਲੋਂ ਬਹੁਤ ਹੀ ਵਧੀਆ ਲਾਭਦਾਇਕ ਹੈ। ਤੇ ਬਾਕੀ ਇੱਦਾਂ ਦੇ ਮੁੱਦੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ। ਧੰਨਵਾਦ।
ਗਾਹਕ ਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ ਵਾ। ਤੁਸੀਂ ਆ ਕੇ ਟਰਾਈ ਕਰਕੇ ਦੇਖੋ ਕਿੰਨੀ ਵਧੀਆ ਚੀਜ਼ ਆ। ਇਹਨਾਂ ਦੇ ਨਾਲ, ਇਹ ਖੁਰਾਕਾਂ ਦੇ ਨਾਲ ਜੁੜੋ। ਆਪਾਂ ਪ੍ਰਵਾਸੀਆਂ ਦੀ ਜਾ ਕੇ ਰੇਹੜੀਆਂ ਰੇਹੜੀਆਂ ਦੇ ਉੱਤੇ ਮੇਲਾ ਲਾ ਕੇ ਖੜ੍ਹ ਜਾਂਦੇ ਹਾਂ। ਤੁਸੀਂ ਦੇਖ ਲਓ ਹੁਣ ਤੁਹਾਡੇ ਖੜ੍ਹੇ ਖੜ੍ਹੇ ਸਾਡੇ ਕੋਲ ਕਿੰਨੇ ਕੁ ਗਾਹਕ ਆਏ ਨੇ। ਇਹ ਜਦ ਤੱਕ ਆਪਾਂ ਆਪਣੇ ਪੁਰਾਤਨ ਟਾਈਮ ਦੇ ਵਿੱਚ ਵਾਪਸ ਨਹੀਂ ਨਾ ਜਾਂਦੇ, ਇਹ ਆਪਣੀਆਂ ਪੁਰਾਤਨ ਖੁਰਾਕਾਂ ਨੇ। ਕਈਆਂ ਆਪਾਂ ਬਜ਼ੁਰਗਾਂ ਨੂੰ ਕਹਿ ਦਿੰਦੇ ਹਾਂ ਇਹਨਾਂ ਤਾਂ ਬੜੀਆਂ ਪ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ। ਉਹ ਪੁਰਾਣੀਆਂ ਖੁਰਾਕਾਂ ਇਹੀ ਨੇ। ਜੇ ਆਪਾਂ ਇਹਨਾਂ ਖੁਰਾਕਾਂ ਦੇ ਨਾਲ ਜੁੜੇ ਰਵਾਂਗੇ ਨਾ, ਨਾਲੇ ਤਾਂ ਤੰਦਰੁਸਤ ਰਵਾਂਗੇ, ਨਾਲੇ ਆਪਣਾ ਪਰਿਵਾਰ ਤੰਦਰੁਸਤ ਰਹੂਗਾ। ਡਾਕਟਰਾਂ ਕੋਲੇ ਜਾਣ ਦੀ ਆਪਾਂ ਨੂੰ ਲੋੜ ਨਹੀਂ ਪੈਣੀ ਹੈਗੀ। ਜੇ ਡਾਕਟਰਾਂ ਕੋਲੋਂ ਜਾਣ ਤੋਂ ਬਚਾਂਗੇ ਤਾਂ ਤੁਹਾਡੇ ਤੁਹਾਡਾ ਪੈਸਾ ਬਚੂਗਾ, ਤੁਹਾਡਾ ਸਮਾਂ ਬਚੂਗਾ। ਉਹ ਸਮਾਂ ਜਿਹੜਾ ਤੁਸੀਂ ਡਾਕਟਰਾਂ ਕੋਲੇ ਪੈਸਾ ਲਾਉਣਾ, ਜਾ ਕੇ ਸਮਾਂ ਖਰਾਬ ਕਰਨਾ, ਉਹ ਤੁਸੀਂ ਚੰਗੇ ਕੰਮਾਂ ਦੇ ਵਿੱਚ, ਬਾਣੀ ਪੜ੍ਹਨ ਦੇ ਵਿੱਚ, ਹੋਰ ਪਾਸੇ ਗੁਰੂ ਘਰਾਂ 'ਚ ਜਾ ਕੇ ਸੇਵਾ ਕਰਨ ਦੇ ਵਿੱਚ ਆਪਣਾ ਤੁਸੀਂ ਟਾਈਮ ਲਾਓ, ਉਹ ਜਿਹੜਾ ਡਾਕਟਰਾਂ ਕੋਲੇ ਜਾ ਕੇ ਖਰਾਬ ਕਰਨਾ।